ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰੋਮਨ ਬਰਾੜ ਤੇ ਅੱਜ ਗੱਲ ਕਰਨੀ ਹੈ ਮਾਣਯੋਗ ਸਾਡੇ ਮੁੱਖ ਮੰਤਰੀ ਸਾਹਿਬ ਉਹਨਾਂ ਨਾਲ ਜੀ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਬੁੱਢੇ ਨਾਲੇ ਦਾ ਲੈ ਕੇ 3 ਦਸੰਬਰ ਨੂੰ ਜਿਹੜਾ ਸੰਘਰਸ਼ ਚੱਲਿਆ, ਸੰਘਰਸ਼ ਦਾ ਐਲਾਨ ਹੋਇਆ ਤੇ ਪੂਰੇ ਪੰਜਾਬ ਵਿੱਚ ਪੰਜਾਬ ਦੇ ਲੋਕ ਉੱਭਰ ਕੇ ਲੁਧਿਆਣੇ ਦੇ ਵਿੱਚ ਗਏ। ਉਹਦੇ ਵਿੱਚ ਅੱਜ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜਾ ਕਿ ਉਸ ਸੰਘਰਸ਼ ਦੇ ਵਿੱਚ ਸਭ ਤੋਂ ਪਹਿਲਾਂ ਡਿਟੇਨ ਮੈਨੂੰ ਕੀਤਾ ਗਿਆ। ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਪੁੱਛਣਾ ਚਾਹੁੰਦਾ ਜੀ ਬੜੇ ਸਤਿਕਾਰ ਸਹਿਤ, ਮੁੱਖ ਮੰਤਰੀ ਸਾਹਿਬ, ਕੀ ਮੈਂ ਚੋਰ ਹਾਂ? ਕੀ ਮੈਂ ਠੱਗ ਹਾਂ? ਕੀ ਮੈਂ ਚਿੱਟਾ ਵੇਚਣ ਵਾਲਾ ਹਾਂ? ਕੀ ਮੈਂ ਕੋਈ ਗੈਂਗਸਟਰ ਹਾਂ? ਇਹੋ ਜਿਹਾ ਕਿੱਡਾ ਕੁ ਮੈਂ ਵੱਡਾ ਦੋਸ਼ੀ ਹਾਂ, ਗੁਨਾਹਗਾਰ ਹਾਂ, ਜਿਹੜਾ ਕਿ ਤੁਸੀਂ ਸਾਡੇ ਪਿੰਡ ਜਿਹੜਾ ਕਿ ਗੇਟ ਦੇ ਉੱਤੇ ਮੈਨੂੰ ਪਤਾ ਲੱਗਾ ਵੀ ਦੋ ਤੋਂ ਤਿੰਨ ਗੱਡੀਆਂ ਪੁਲਿਸ ਦੀਆਂ ਸੀ, ਸਾਡੇ ਪਿੰਡ ਵਿੱਚ ਪੁਲਿਸ ਘੁੰਮ ਰਹੀ ਸੀ, ਮੇਰੇ ਪਿੱਛੇ ਜਿਹੜੇ ਕਿ ਤੁਹਾਡੇ ਬੰਦੇ ਸੀਆਈਡੀ ਲੱਗੀ ਹੋਈ ਸੀਗੀ। ਐਡਾ ਕਿੱਡਾ ਕੁ ਮੇਰਾ ਜੁਰਮ ਸੀਗਾ? ਕੀ ਪੰਜਾਬ ਦੇ ਪਾਣੀਆਂ ਦੀ ਗੱਲ ਕਰਨਾ, ਪੰਜਾਬ ਦੀ ਗੱਲ ਕਰਨਾ, ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕਰਨਾ, ਕਿ ਜਿਹੜਾ ਬੁੱਢਾ ਨਾਲਾ ਜਿਸ ਦੇ ਉੱਤੇ ਲਗਾਤਾਰ ਸੱਤਾ ਤੋਂ ਪਹਿਲਾਂ ਤੁਸੀਂ ਬੋਲਦੇ ਰਹੇ ਹੋ ਤੇ ਬੋਲਦੇ ਰਹੇ ਤੇ ਉਹ ਪਿੰਡਾਂ ਵਿੱਚ ਵੀ ਜਾਂਦੇ ਰਹੇ ਹੋ, ਤੁਹਾਡੇ ਹੀ ਬਿਆਨ ਨੇ ਵੀ ਇਸ ਬੁੱਢੇ ਨਾਲੇ ਨੇ ਪਾਣੀ ਪਲੀਤ ਕਰਤਾ, ਸਤਲੁਜ ਪਲੀਤ ਕਰਤਾ, ਇਸ ਬੁੱਢੇ ਨਾਲੇ ਨੇ ਆਹ ਆਹ ਪਿੰਡ ਦੇ ਵਿੱਚ ਘਾਣ ਕੀਤਾ। ਇਹ ਤੁਹਾਡੇ ਹੀ ਬਿਆਨ ਨੇ। ਤੁਹਾਡੇ ਹੀ ਸਰਕਾਰ ਦੇ ਮਾਣਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ, ਉਹ ਵੀ ਇਸ ਬੁੱਢੇ ਨਾਲੇ ਦੇ ਉੱਤੇ ਲੜਾਈ ਦੇ ਉੱਤੇ ਲੜਦੇ ਰਹੇ ਨੇ ਸੱਤਾ ਤੋਂ ਪਹਿਲਾਂ। ਤੁਹਾਡੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਉਹ ਵੀ ਇਸ ਬੁੱਢੇ ਨਾਲੇ ਦੀ ਆਵਾਜ਼ ਚੱਕਦੇ ਰਹੇ ਨੇ ਸੱਤਾ ਤੋਂ ਪਹਿਲਾਂ, ਹੁਣ ਤੋਂ ਰਾਜ ਸਭਾ ਮੈਂਬਰ ਨੇ। ਕੀ ਤੁਹਾਡੇ ਕੋਲੇ ਮੁੱਦੇ ਬਸ ਉਦੋਂ ਤੱਕ ਹੀ ਹੁੰਦੇ ਨੇ ਜਦੋਂ ਤੱਕ ਤੁਸੀਂ ਸੱਤਾ ਵਿੱਚ ਨਹੀਂ ਹੁੰਦੇ? ਜਦੋਂ ਤੁਸੀਂ ਸੱਤਾ ਵਿੱਚ ਆ ਜਾਂਦੇ ਹੋ ਤੇ ਉਸ ਮੁੱਦਿਆਂ ਤੇ ਉਸ ਜਿਹੜੇ ਤੁਸੀਂ ਬੋਲੇ ਹੁੰਦੇ ਸ਼ਬਦ ਆ, ਉਹਨਾਂ ਦੇ ਉੱਤੇ ਪਹਿਰਾ ਕਿਉਂ ਨਹੀਂ ਦਿੰਦੇ? ਤੇ ਅੱਜ ਤੁਸੀਂ 2 ਦਿਨ ਪੰਜਾਬ ਦਾ 2 ਤੇ 3 ਤਰੀਕ ਨੂੰ ਇਹੋ ਜਿਹਾ ਮਾਹੌਲ ਬਣਾਇਆ ਵੀ ਜਿਵੇਂ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਦਹਿਸ਼ਤਗਰਦ ਹੋਣ। ਮੁੱਖ ਮੰਤਰੀ ਸਾਹਿਬ, ਮਾਣਯੋਗ ਮੁੱਖ ਮੰਤਰੀ ਸਾਹਿਬ ਜੀ, ਅਸੀਂ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਹਕੂਕਾਂ ਦੀ ਗੱਲ ਕੀਤੀ ਆ, ਤੇ ਤੁਸੀਂ ਸਾਡੇ ਤੇ ਪੁਲਿਸ ਇਦਾਂ ਚੜ੍ਹਾਈ ਜਿਵੇਂ ਅਸੀਂ ਕੋਈ ਅਫਜ਼ਲ ਗੁਰੂ ਹੋਈਏ ਜਾਂ ਕੋਈ ਵੱਡੇ ਕੋਈ ਅੱਤਵਾਦੀ ਹੋਈਏ। ਮੁੱਖ ਮੰਤਰੀ ਸਾਹਿਬ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਆ, ਆਹ ਜੀਰਾ ਸ਼ਰਾਬ ਫੈਕਟਰੀ ਪਿਛਲੇ 2.75 ਸਾਲ ਤੋਂ ਧਰਨਾ ਚੱਲ ਰਿਹਾ ਇੱਥੇ, ਤੇ ਇਸ ਸ਼ਰਾਬ ਫੈਕਟਰੀ ਵਾਲਿਆਂ ਨੇ ਸਾਡੇ ਪਿੰਡਾਂ ਦੇ ਵਿੱਚ ਘਾਣ ਕੀਤਾ, ਸਾਡੇ ਪਿੰਡਾਂ ਦੇ ਵਿੱਚ ਕਤਲ ਕੀਤੇ। ਅਸੀਂ ਵਾਰ-ਵਾਰ ਕਹਿੰਦੇ ਆ, ਮਾਨਯੋਗ ਮੁੱਖ ਮੰਤਰੀ ਸਾਹਿਬ, ਜੇ ਕਾਰਵਾਈ ਕਰਨੀ ਹੈ ਤੇ ਇਹਨਾਂ ਤੇ ਕਰੋ ਨਾ। ਕਿਉਂ ਇਹਨਾਂ ਵਾਸਤੇ ਕਾਨੂੰਨ ਵੱਖਰਾ? ਦੀਪ ਮਲਹੋਤਰੇ ਵਾਸਤੇ ਕਾਨੂੰਨ ਵੱਖਰਾ, ਗੌਤਮ ਮਲਹੋਤਰੇ ਵਾਸਤੇ ਕਾਨੂੰਨ ਵੱਖਰਾ, ਜਿਨ੍ਹਾਂ ਨੇ ਸਾਡਾ ਪਾਣੀ ਇੱਥੇ ਪਲੀਤ ਕੀਤਾ। ਤੁਸੀਂ ਆ 2.75 ਸਾਲ ਤੋਂ ਅਸੀਂ ਇੱਥੇ ਬੈਠੇ ਆ, ਤੁਸੀਂ ਹਾਲੇ ਤੱਕ ਫੈਕਟਰੀ ਬੰਦ ਨਹੀਂ ਕੀਤੀ ਤੇ ਧਰਨਾ ਅੱਜ ਵੀ ਸਾਡਾ ਚੱਲਦਾ ਪਿਆ, ਅੱਜ ਵੀ ਸਾਡਾ ਧਰਨਾ ਚੱਲਦਾ ਪਿਆ। ਤੁਸੀਂ ਕੱਲੇ ਗਲੇ ਦੀਆਂ ਸਹੁੰਆਂ ਖਾ ਲੀਆਂ। ਕਿਉਂ ਇਹਨਾਂ ਵਾਸਤੇ ਕਾਨੂੰਨ ਵੱਖਰਾ? ਜਦੋਂ ਤੁਹਾਨੂੰ ਪਤਾ ਵੀ ਇਹਨਾਂ ਨੇ ਪਾਣੀ ਥੱਲੇ ਪਾਇਆ, ਤੁਸੀਂ ਕਿਹਾ ਸਾਨੂੰ ਪਤਾ, ਰਿਪੋਰਟ ਦੇ ਵਿੱਚ ਆ ਗਿਆ, ਇਹਨਾਂ ਨੇ ਰਿਵਰਸ ਬੋਰਿੰਗ ਕੀਤੀ, ਇਹਨਾਂ ਨੇ ਪਾਣੀ ਧਰਤੀ ਵਿੱਚ ਪਾਇਆ, ਇਹਨਾਂ ਵਾਸਤੇ ਕਾਨੂੰਨ ਵੱਖਰਾ। ਉਹ ਪੁਲਿਸ ਇਹਨਾਂ ਉੱਤੇ ਨਹੀਂ ਚੜ੍ਹ ਸਕਦੀ, ਦੀਪ ਮਲਹੋਤਰੇ ਉੱਤੇ ਨਹੀਂ ਚੜ੍ਹ ਸਕਦੀ, ਗੌਤਮ ਮਲਹੋਤਰੇ ਉੱਤੇ ਨਹੀਂ ਚੜ੍ਹ ਸਕਦੀ, ਪਵਨ ਬਾਂਸਲ ਕੋਲ ਉੱਤੇ ਪੁਲਿਸ ਨਹੀਂ ਚੜ੍ਹ ਸਕਦੀ, ਸਪਨ ਕੁਮਾਰ ਉੱਤੇ ਪੁਲਿਸ ਨਹੀਂ ਚੜ੍ਹ ਸਕਦੀ? ਅਸੀਂ ਇਹੋ ਜਿਹਾ ਕੀ ਗੁਨਾਹ ਕਰਤਾ ਸੀਗਾ ਜਿਹੜਾ ਤੁਸੀਂ ਸਾਡੇ ਤੇ ਐਡੀ ਪੁਲਿਸ ਚੜ੍ਹਾਤੀ? ਕੀ ਗੁਨਾਹ ਕਰਤਾ ਸੀ, ਦੱਸੋ ਸਾਨੂੰ। ਮੁੱਖ ਮੰਤਰੀ ਜੀ, ਸਤਿਕਾਰ ਸਹਿਤ ਬੇਨਤੀ ਆ, ਜੇ ਕੋਈ ਕੰਮ ਕਰਨਾ ਤੇ ਇਹ ਜੇ ਗੰਦੀਆਂ ਇੰਡਸਟਰੀਆਂ ਵਾਸਤੇ ਕਰੋ। ਇਹ ਜਿਹੜੀਆਂ ਗੰਦੀਆਂ ਇੰਡਸਟਰੀਆਂ ਪੰਜਾਬ ਦਾ ਪਾਣੀ ਪਲੀਤ ਕਰਦੀਆਂ, ਜੀਰੇ ਦੇ ਵਿੱਚ ਇੱਕ ਇੰਡਸਟਰੀ ਆ ਤੇ ਲੁਧਿਆਣੇ ਦੇ ਵਿੱਚ ਸੌਵਾਂ ਦੇ ਹਿਸਾਬ ਨਾਲ ਇਹ ਇੰਡਸਟਰੀ ਆ। ਤੁਸੀਂ ਇਸ ਤਰੀਕੇ ਦੇ ਨਾਲ ਸਾਨੂੰ ਗ੍ਰਿਫਤਾਰ ਕੀਤਾ ਵੀ ਪੁਲਿਸ ਉੱਤੇ ਚੜ੍ਹਾਈ। ਜਦੋਂ ਮੈਨੂੰ ਵੱਡੇ ਪਤਾ ਲੱਗਾ ਆਲਾ ਅਫਸਰਾਂ ਤੋਂ ਵੀ ਤੇਰੇ ਵਾਸਤੇ ਇੱਕ ਸਪੈਸ਼ਲ ਟੀਮ ਬਣੀ ਸੀ ਚੰਡੀਗੜ੍ਹ ਤੋਂ ਵੀ ਰੋਮਨ ਨੂੰ ਚੱਕਣਾ ਹੀ ਚੱਕਣਾ। ਕਿਉਂ, ਮੈਂ ਕੀ ਕੀਤਾ ਸੀ? ਮੈਂ ਕਿਹੜਾ ਚਿੱਟਾ ਵੇਚਦਾ? ਮੈਂ ਕਿਹੜਾ ਲੋਕਾਂ ਦੇ ਪੁੱਤ ਮਾਰਦਾ? ਜਾਂ ਮੈਂ ਕੋਈ ਚੋਰ ਆ? ਜਾਂ ਮੈਂ ਕੋਈ ਠੱਗੀ ਕਰਦਾ? ਮੁੱਖ ਮੰਤਰੀ ਸਾਹਿਬ ਦੱਸੋ, ਮੈਂ ਕੋਈ ਚਿੱਟਾ ਵੇਚਿਆ? ਮੈਂ ਕੋਈ ਠੱਗੀ ਮਾਰੀ ਆ? ਜਾਂ ਮੈਂ ਕਿਸੇ ਦਾ ਪੁੱਤ ਮਾਰਿਆ? ਇਹੋ ਜਿਹੀਆਂ ਸਪੈਸ਼ਲ ਟੀਮਾਂ ਸਾਡੇ ਵਾਸਤੇ ਬਣਾਉਣ ਲੱਗ ਗਏ। ਅਸੀਂ ਕਿੱਡਾ ਕੁ ਮੈਂ ਨੇਤਾ, ਕਿੱਡਾ ਕੁ ਵੱਡਾ ਮੈਂ ਨੇਤਾ ਜਿਹੜਾ ਤੁਸੀਂ ਸਾਡੇ ਵਰਗਿਆਂ ਵਾਸਤੇ ਵੀ ਐਡੀ ਐਡੀਆਂ ਟੀਮਾਂ ਬਣਾਉਣ ਲੱਗ ਗਏ? ਕਾਹਦਾ ਤੁਹਾਨੂੰ ਡਰ ਹੋ ਗਿਆ ਸਾਡੇ ਵਰਗੇ ਲੋਕਾਂ ਤੋਂ? ਕਿਸ ਗੱਲ ਦਾ ਡਰ ਹੋ ਗਿਆ ਸਾਡੇ ਵਰਗੇ ਲੋਕਾਂ ਤੋਂ? ਅਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ, ਜਿਹੜੇ ਬੁੱਢੇ ਨਾਲੇ ਨੇ ਸਤਲੁਜ ਨੂੰ ਪਲੀਤ ਕਰਤਾ ਤੇ ਪਿਛਲੇ 40 ਸਾਲ ਤੋਂ ਕਰ ਰਿਹਾ, 9 ਕਰੋੜ ਲੀਟਰ ਡੇਲੀ ਪਾਣੀ ਦਾ ਵਿੱਚ ਡੋਲਦਾ ਪਿਆ। ਇੱਕ ਪਾਸੇ ਤੁਸੀਂ ਜਿਹੜੇ ਪ੍ਰਵਾਸੀ ਨੇ ਉਹਨਾਂ ਨੂੰ ਸਟੇਜ ਲਾ ਕੇ ਦਿੰਦੇ ਹੋ, ਪ੍ਰੋਟੈਕਸ਼ਨ ਦਿੰਦੇ ਹੋ, ਪੂੜੀਆਂ ਛੋਲਿਆਂ ਦਾ ਲੰਗਰ ਲਾਉਂਦੇ ਹੋ। ਜੇ ਅਸੀਂ ਅੱਜ ਜਿਹੜੇ ਪੰਜਾਬ ਦੀ ਲੋਕ ਗੱਲ ਕਰਦੇ ਨੇ, ਜਿਹੜੇ ਪੰਜਾਬ ਦੀ ਗੱਲ ਕਰਦੇ ਨੇ ਲੋਕ, ਅਸੀਂ ਉਹਨਾਂ ਦੇ ਹੱਕ 'ਚ ਇੱਕ ਵੀਡੀਓ ਪਾਈ ਆ, ਉਹਨਾਂ ਦੇ ਹੱਕ 'ਚ ਅਸੀਂ ਹਮਾਇਤ ਕੀਤੀ ਆ। ਅਸੀਂ ਤਾਂ ਹਮਾਇਤ ਕਰਾਂਗੇ। ਸਾਡੇ ਇਸ ਮੋਰਚੇ ਤੇ ਹਰ ਇੱਕ ਕਿਸਾਨ ਜਥੇਬੰਦੀ ਨੇ ਸਾਡੀ ਹਮਾਇਤ ਕੀਤੀ ਆ, ਹਰ ਇੱਕ ਪੰਜਾਬ ਦੇ ਦਰਦੀ ਲੋਕਾਂ ਨੇ ਹਮਾਇਤ ਕੀਤੀ ਆ। ਹਰੇਕ ਬੰਦਾ ਇੱਥੇ ਆਇਆ, ਹਰੇਕ ਬੰਦਾ ਆਇਆ ਇੱਥੇ ਸਾਡੇ ਹੱਕ ਦੇ ਵਿੱਚ ਬੋਲਿਆ ਤੇ ਅਸੀਂ ਵੀ ਉਹਨਾਂ ਦੇ ਹੱਕ ਵਿੱਚ ਖੜਾਂਗੇ, ਜਾ ਕੇ ਉਹਨਾਂ ਦੇ ਨਾਲ ਡਟਾਂਗੇ, ਕਿਉਂਕਿ ਪੰਜਾਬ ਦੀ ਲੜਾਈ ਕਿਸੇ ਇੱਕ ਬੰਦੇ ਦੀ ਨਹੀਂ, ਸਾਰਿਆਂ ਦੀ ਸਾਂਝੀ ਲੜਾਈ ਆ। ਤੇ ਤੁਸੀਂ ਸਾਡੇ ਤੇ ਪੁਲਿਸ ਏਦਾਂ ਚੜ੍ਹਾਉਂਦੇ ਹੋ ਜਿਵੇਂ ਅਸੀਂ ਬਹੁਤ ਵੱਡਾ ਗੁਨਾਹ ਕਰਤਾ ਹੋਵੇ। ਮੁੱਖ ਮੰਤਰੀ ਸਾਹਿਬ, ਅੱਜ ਮੈਂ ਤੁਹਾਨੂੰ ਕਹਿਣਾ, ਮੈਂ 1 ਸਾਲ ਤੋਂ ਜਮਾਂ ਨਹੀਂ ਬੋਲਿਆ ਆਪਦੇ ਬਾਰੇ।
ਮੈਨੂੰ ਥ੍ਰੈਟ ਆ, ਮੇਰੇ ਪਿੱਛੇ ਗੱਡੀਆਂ ਲੱਗ ਰਹੀਆਂ, ਮੈਨੂੰ ਐਂ ਲੱਗਦਾ ਵੀ ਮੇਰੇ ਪਿੱਛੇ ਕੋਈ ਗੱਡੀ ਮੈਨੂੰ ਫੇਟ ਮਾਰਨ ਦੀ ਕੋਸ਼ਿਸ਼ ਕਰ ਰਹੀ ਆ। ਜਿਹੜਾ ਕਿ ਇਹ ਫੈਕਟਰੀ ਵਾਲਿਆਂ ਨੇ ਸਾਲ ਪਹਿਲਾਂ ਮੈਨੂੰ ਫੋਨ ਲਾਏ ਸੀ ਇਹਨਾਂ ਦੇ ਵੱਡਿਆਂ ਨੇ, ਇਦਾਂ ਉਦਾਂ, ਤੇ ਮੈਂ ਅੱਜ ਤੱਕ ਇਹ ਗੱਲ ਤੇ ਬੋਲਿਆ ਨਹੀਂ। ਜੇ ਮੇਰੀ ਕੋਈ ਜਾਨ ਮਾਲੀ ਨੁਕਸਾਨ ਹੋਇਆ, ਪਹਿਲੇ ਤੇ ਦੀਪ ਮਲਹੋਤਰਾ, ਗੌਤਮ ਮਲਹੋਤਰਾ, ਸਪਨ ਕੁਮਾਰ, ਪਵਨ ਬਾਂਸਲ ਤੇ ਮੁੱਖ ਮੰਤਰੀ ਪੰਜਾਬ ਤੇ ਐਸਐਸਪੀ ਫਿਰੋਜ਼ਪੁਰ ਜ਼ਿੰਮੇਵਾਰ ਹੋਣਗੇ ਜੇ ਮੇਰੀ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤਾਂ। ਇਹ ਮੈਂ ਤੁਹਾਨੂੰ ਅੱਜ ਕਹਿੰਦਾ ਲੋਕੋ, ਜੇ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਉਸ ਦੇ ਜ਼ਿੰਮੇਵਾਰ ਮੁੱਖ ਮੰਤਰੀ ਪੰਜਾਬ ਤੇ ਐਸਐਸਪੀ ਫਿਰੋਜ਼ਪੁਰ ਹੋਣਗੇ। ਮੈਂ ਵੀ ਇਸ ਦੇਸ਼ ਦਾ ਵਸਨੀਕ ਆ, ਮੈਂ ਪੰਜਾਬ ਦਾ ਵਸਨੀਕ ਆ। ਤੁਹਾਡੀ ਜ਼ਿੰਮੇਵਾਰੀ ਬਣਦੀ ਆ ਸਾਡੀ ਸੁਰੱਖਿਆ ਕਰਨਾ, ਤੇ ਤੁਸੀਂ ਸਾਡੇ ਤੇ ਪੁਲਿਸ ਐਂ ਚੜਾ ਰਹੇ ਹੋ ਜਿਵੇਂ ਅਸੀਂ ਬਹੁਤ ਵੱਡਾ ਦੋਸ਼ ਕਰਤਾ ਹੋਵੇ। ਮੈਂ ਲਾਈਵ ਤਾਂ ਨਹੀਂ ਹੋਇਆ ਸੀਗਾ, ਮੈਂ ਕਿਹਾ ਪਹਿਲਾਂ ਮੈਂ ਗੱਲ ਦੇ ਡੂੰਘਾਈ ਤੱਕ ਜਾਵਾਂ ਵੀ ਗੱਲ ਕੀ ਸੀ, ਕਿਹੜੀ ਗੱਲ ਸੀ ਵੀ ਜਿਹੜਾ ਇਹਨਾਂ ਨੇ ਐਡਾ ਕੁਛ ਕੀਤਾ। ਸਭ ਤੋਂ ਪਹਿਲਾਂ ਡਿਟੇਨ ਮੈਨੂੰ ਕੀਤਾ, ਇੱਥੋਂ ਮੈਨੂੰ ਜੀਰੇ ਤੋਂ ਮੈਨੂੰ ਅਰੈਸਟ ਕੀਤਾ, ਅਰੈਸਟ ਕਰਕੇ ਮੈਨੂੰ ਜੀਰੇ ਤੋਂ 15-20 ਕਿਲੋਮੀਟਰ ਦੂਰ ਲੈ ਗਏ ਚੌਂਕੀ 'ਚ, ਉਹ ਬਘੇਲੇ ਵਾਲਾ ਚੌਂਕੀ ਉੱਥੇ ਸ਼ਾਹ ਬੁੱਕਰ ਤੋਂ ਅੱਗੇ, ਉੱਥੋਂ ਲੈ ਗਏ ਤੇ ਰਾਤ ਨੂੰ ਫੇਰ ਮੈਨੂੰ ਲੈ ਕੇ ਆਉਂਦੇ। ਕਾਹਦਾ ਡਰ ਸੀਗਾ ਫਿਰ ਮੇਰੇ ਤੋਂ? ਮੈਂ ਦੂਜੇ ਦਿਨ ਮੈਂ ਭੁੱਖ ਹੜਤਾਲ ਆਪਦੀ ਸ਼ੁਰੂ ਕਰਤੀ ਸੀ। ਮੈਂ ਆਲਾ ਅਫਸਰਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ, ਪੁਲਿਸ ਵਾਲਿਆਂ ਨੂੰ ਕਹਿਤਾ ਸੀ, ਮੈਨੂੰ ਆਂਹਦੇ ਰੋਟੀ ਖਾ ਲਾ, ਮੈਂ ਕਿਹਾ ਵੀ ਮੇਰੀ ਭੁੱਖ ਹੜਤਾਲ ਆ, ਆਪਦੇ ਅਫਸਰਾਂ ਤੱਕ ਆਵਾਜ਼ ਲਾ ਦਿਓ। ਤੇ ਮੈਨੂੰ ਭਲਾ ਜੇਲ੍ਹ ਜਾਣਾ ਪੈਂਦਾ ਤੇ ਭਲਾ ਮੈਨੂੰ ਜਿੱਥੇ ਮਰਜ਼ੀ ਜਾਣਾ, ਮੇਰੇ ਮੂੰਹ 'ਚ ਤੁਸੀਂ ਇੱਕ ਦਾਣਾ ਨਹੀਂ ਪਵਾ ਸਕਦੇ ਸੀ। ਤੇ ਮੈਂ ਭੁੱਖ ਹੜਤਾਲ ਤੇ ਬੈਠਾ ਸੀਗਾ। ਕਿ ਪੰਜਾਬ ਦੀ ਗੱਲ ਕਰਨਾ, ਆਪਣੇ ਪੰਜਾਬੀਆਂ ਦੀ ਗੱਲ ਕਰਨਾ, ਪੰਜਾਬ ਦੇ ਪਾਣੀਆਂ ਦੀ ਗੱਲ ਕਰਨਾ, ਪੰਜਾਬ ਦੇ ਨਾਲ ਜਿਹੜੇ ਲੋਕ ਖੜਦੇ ਨੇ, ਪੰਜਾਬ ਦੀ ਗੱਲ ਕਰਦੇ ਨੇ, ਉਹਨਾਂ ਦੇ ਨਾਲ ਖੜਨਾ ਕੀ ਸਾਡਾ ਗੁਨਾਹ ਹੋ ਗਿਆ? ਮੁੱਖ ਮੰਤਰੀ ਸਾਹਿਬ, ਅਸੀਂ ਉਹੀ ਬੰਦੇ ਆ ਜਿਹੜੇ 2013 ਤੋਂ ਲੈ ਕੇ ਤੁਹਾਡਾ ਜਾ ਕੇ ਘਰਾਂ 'ਚ ਪ੍ਰਚਾਰ ਕੀਤਾ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ, ਅਸੀਂ ਤੁਹਾਡਾ ਪ੍ਰਚਾਰ ਕੀਤਾ ਵੀ ਭਗਵੰਤ ਮਾਨ ਨੂੰ ਤੁਸੀਂ ਸੱਤਾ ਦੇ ਵਿੱਚ ਲਿਆਓ ਤੇ ਪੰਜਾਬ ਦਾ ਸੁਧਾਰ ਹੋਊਗਾ। ਅਸੀਂ ਉਹੀ ਲੋਕ ਆ ਜਿਹੜੇ ਪਿੰਡਾਂ ਦੇ ਵਿੱਚ ਜਾ ਕੇ ਤੁਹਾਡਾ ਪ੍ਰਚਾਰ ਕਰਦੇ ਹੁੰਦੇ ਸੀ। ਅਸੀਂ ਉਹੀ ਲੋਕ ਆ ਜਿਨ੍ਹਾਂ ਨੇ ਹੁਣ ਤੁਹਾਨੂੰ ਵੋਟਾਂ ਪਾ ਕੇ ਤੇ ਤੁਹਾਨੂੰ ਸੱਤਾ ਦੇ ਵਿੱਚ ਲਿਆਂਦਾ। ਤੁਸੀਂ ਕੁਰਸੀ ਦਾ ਨਿੱਘ ਮਾਣ ਰਹੇ ਹੋ, ਮੁੱਖ ਮੰਤਰੀ ਬਣੇ ਹੋ। ਤੇ ਜਿੱਦਣ ਤੁਸੀਂ ਮੁੱਖ ਮੰਤਰੀ ਬਣੇ ਸੀ ਤੇ ਅਸੀਂ ਪੂਰੇ ਜੀਰੇ ਦੇ ਵਿੱਚ ਜਸ਼ਨ ਮਨਾਇਆ ਸੀ, ਪੂਰੇ ਜੀਰੇ ਦੇ ਵਿੱਚ, ਤੇ ਪੂਰੇ ਪੰਜਾਬ ਨੂੰ ਤੁਹਾਡੇ ਤੋਂ ਬਹੁਤ ਉਮੀਦ ਸੀਗੀ। ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਜੇ ਇਹੀ ਹਾਲਾਤ ਤੁਹਾਡੇ ਰਹੇ, ਇਹੀ ਹਾਲਾਤ ਰਹੇ ਤੇ ਦੇਖੋ ਪੰਜਾਬ ਨੇ ਮਿੰਟ ਨਹੀਂ ਲਾਉਣਾ ਬਦਲਣ ਲੱਗੇ। ਇਹ ਬਦਲਾਅ ਨੂੰ ਵੀ ਮਿੰਟ ਵਿੱਚ ਬਦਲ ਦੇਣਗੇ।
ਕਮਾਲ ਦੀ ਗੱਲ ਆ ਮੁੱਖ ਮੰਤਰੀ ਸਾਹਿਬ, ਤੁਸੀਂ ਇੱਕ ਦੇਖੋ ਵੀ ਮੈਂ ਸਧਾਰਨ ਬੰਦਾ, ਸਧਾਰਨ ਬੰਦਾ, ਇੰਨੀ ਪੁਲਿਸ ਚੜ੍ਹਾ ਕੇ ਮੇਰੇ ਤੇ ਐਡਾ ਕੀ ਤੁਸੀਂ ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਨਾ ਚਾਹੁੰਦੇ ਸੀਗੇ? ਜੇ ਤੁਸੀਂ ਵਾਕਈ ਹੀ ਸਾਡੇ ਹੱਕ ਵਿੱਚ ਹੋ, ਪੰਜਾਬ ਦੇ ਹੱਕ ਵਿੱਚ ਹੋ, ਦਿੱਲੀ ਦੇ ਥੱਲੇ ਨਾ ਲੱਗੋ। ਆ ਦਿੱਲੀ ਆ ਜਿਹੜੀ ਅੱਜ ਤੱਕ ਫੈਕਟਰੀ ਨੂੰ ਬੰਦ ਨਹੀਂ ਕਰ ਰਹੀ, ਤੇ ਦਿੱਲੀ ਦੇ ਥੱਲੇ ਨਾ ਲੱਗੋ, ਪੰਜਾਬ ਦੇ ਅੱਗੇ ਹੋ ਕੇ ਇਸ ਫੈਕਟਰੀ ਨੂੰ ਬੰਦ ਕਰੋ। ਜਿਹੜੀ ਕਾਰਵਾਈ ਤੁਸੀਂ ਸਾਡੇ ਤੇ ਕਰਦੇ ਸੀ ਨਾ, ਪੁਲਿਸ ਚੜ੍ਹਾਉਂਦੇ ਸੀ, ਉਹ ਪੁਲਿਸ ਇਹਨਾਂ ਦੀਪ ਮਲਹੋਤਰਿਆਂ ਤੇ ਚੜ੍ਹਾਓ, ਇਹਦੇ ਮੁੰਡੇ ਤੇ ਚੜ੍ਹਾਓ, ਇਹਦੇ ਤੇ ਸਪਨ ਕੁਮਾਰ ਤੇ ਚੜ੍ਹਾਓ, ਇਹ ਪਵਨ ਬਾਂਸਲ ਤੇ ਚੜ੍ਹਾਓ ਪੁਲਿਸ ਜਿਹੜੀ ਤੁਸੀਂ ਸਾਡੇ ਤੇ ਚੜ੍ਹਾਉਂਦੇ ਸੀਗੇ, ਕਿਉਂਕਿ ਇਹਨਾਂ ਨੇ ਸਾਡੇ ਪਿੰਡਾਂ ਦੇ ਵਿੱਚ ਕਤਲ ਕੀਤੇ ਆ ਤੇ ਉਹ ਸੈਂਪਲ ਵੀ ਆ ਗਏ ਆ, 29 ਦੇ 29 ਸੈਂਪਲ ਫੇਲ ਹੋਏ ਆ, 29 ਦੇ 29 ਸੈਂਪਲ ਫੇਲ ਹੋਏ ਆ, ਤੇ ਤੁਸੀਂ ਸਾਡੇ ਤੇ ਪੁਲਿਸ ਚੜ੍ਹਾਤੀ ਤੇ ਅੱਜ ਤੱਕ ਇਹਨਾਂ ਦੇ ਇੱਥੇ ਕੋਈ ਤੁਸੀਂ ਸਿਪਾਹੀ ਤੱਕ ਨਹੀਂ ਭੇਜਿਆ ਵੀ ਇਹਨਾਂ ਨੂੰ ਅਰੈਸਟ ਕਰਨਾ। ਕਿਉਂ? ਇਹਨਾਂ ਨੇ ਵਾਟਰ ਐਕਟ ਨਹੀਂ ਤੋੜਿਆ? ਇਹਨਾਂ ਨੇ ਏਅਰ ਐਕਟ ਨਹੀਂ ਤੋੜਿਆ? ਇਹਨਾਂ ਨੇ ਤਾਂ ਸਾਡੇ ਪਿੰਡਾਂ ਦੇ ਵਿੱਚ ਬਰਬਾਦੀ ਕੀਤੀ ਆ, ਸਾਡੇ ਪਿੰਡਾਂ ਦੇ ਵਿੱਚ ਘਾਣ ਕੀਤਾ, ਪਸ਼ੂ ਮਾਰੇ ਆ। ਆ ਪਿੰਡ ਮਨਸੂਰਵਾਲ ਦੇ ਵਿੱਚ ਪਸ਼ੂ ਮਾਰੇ 85 ਆ, ਰਟੌਲ ਰੋਹੀ ਦੇ ਵਿੱਚ ਨਿੱਤ ਕੈਂਸਰ ਨਾਲ ਕੋਈ ਨਾ ਕੋਈ ਮਰ ਰਿਹਾ, ਮਈਆਂ ਦੇ ਵਾਲੇ ਦੇ ਵਿੱਚ ਕੋਈ ਨਾ ਕੋਈ ਕੈਂਸਰ ਨਾਲ ਮਰ ਰਿਹਾ, ਕੋਈ ਬਿਮਾਰੀਆਂ ਇੰਨੀਆਂ ਪਈਆਂ। ਅੱਜ ਤੱਕ ਤੁਹਾਡੀ ਕੋਈ ਟੀਮ ਨਹੀਂ ਪਹੁੰਚੀ, ਕੋਈ ਡਾਕਟਰੀ ਟੀਮ ਨਹੀਂ ਪਹੁੰਚੀ ਵੀ ਜਾ ਕੇ ਪਿੰਡਾਂ ਦਾ ਮੁਆਇਨਾ ਹੀ ਕਰ ਲਈਏ ਵੀ ਬਿਮਾਰੀ ਕਿੰਨੀ ਕੁ ਆ, ਕੋਈ ਅਸੀਂ ਇਲਾਜ ਹੀ ਕਰ ਦਈਏ। ਅੱਜ ਤੱਕ ਸਾਨੂੰ ਕੋਈ ਪਾਣੀ ਨਹੀਂ ਮੁਹੱਈਆ ਕਰਾਇਆ ਗਿਆ ਤੁਹਾਡੇ ਤੋਂ ਪੀਣ ਯੋਗ। ਸਾਡਾ ਜਿਹੜਾ ਪਾਣੀ ਆ ਉਹ ਨਾ ਪੀਣ ਯੋਗ ਆ, ਨਾ ਨਹਾਉਣ ਯੋਗ ਆ। ਸਾਡੇ ਪਾਣੀ ਦੇ ਵਿੱਚ arsenic, lead, mercury, silver, potassium cyanide ਆਇਆ। ਦੱਸੋ ਵੀ ਜਿਹਦਾ ਅੱਜ ਤੱਕ ਕਿਸੇ ਨੇ ਟੇਸਟ ਹੀ ਨਹੀਂ ਦੇਖਿਆ, ਉਹ ਸਾਡੇ ਪਿੰਡਾਂ ਦੇ ਵਿੱਚ ਆਇਆ। ਸਾਡੇ ਇਸ ਫੈਕਟਰੀ ਦੇ ਘੇਰੇ ਦੇ ਵਿੱਚ 25 ਤੋਂ 30 ਪਿੰਡ ਪੀੜਤ ਨੇ, ਪੀੜਤ ਨੇ। ਅੱਜ ਤੱਕ ਦੱਸੋ ਵੀ ਤੁਹਾਡੀ ਸਰਕਾਰ ਨੇ ਸਾਡੇ ਵਾਸਤੇ ਕੀ ਕੀਤਾ? ਇਕੱਲੇ ਬਿਆਨ ਦੇਣ ਨਾਲ ਫੈਕਟਰੀ ਬੰਦ ਹੋ ਗਈ? ਇਹ ਫੈਕਟਰੀ ਬੰਦ ਜੇ ਕੀਤੀ ਹੈ ਤੇ ਲੋਕਾਂ ਨੇ ਕੀਤੀ ਆ, ਕਿਸਾਨ ਜਥੇਬੰਦੀਆਂ ਨੇ ਕੀਤੀ ਆ, ਪੰਜਾਬ ਦੇ ਪੰਜਾਬ ਦਰਦੀ ਲੋਕਾਂ ਨੇ ਕੀਤੀ ਆ। ਤੇ ਲੋਕੋ, ਤੁਹਾਨੂੰ ਵੀ ਅਪੀਲ ਆ ਵੀ ਧਰਨਾ ਸਾਂਝਾ ਮੋਰਚਾ ਅੱਜ ਵੀ ਚੱਲ ਰਿਹਾ ਤੇ ਮੁੱਖ ਮੰਤਰੀ ਸਾਹਿਬ ਨੇ ਇਕੱਲੇ ਗਲੇ ਦੀਆਂ ਸਹੁੰਆਂ ਖਾਧੀਆਂ ਤੇ ਫੈਕਟਰੀ ਨੂੰ ਹਾਲੇ ਤੱਕ ਬੰਦ ਨਹੀਂ ਕੀਤਾਗਾ। ਮੁੱਖ ਮੰਤਰੀ ਸਾਹਿਬ, ਜੇ ਤੁਹਾਡੇ ਕੋਲੇ ਮੇਰੀ ਵੀਡੀਓ ਪਹੁੰਚਦੀ ਹੋਵੇ ਤੇ ਅਸੀਂ ਤਾਂ ਨਿਮਰਤਾ ਸਹਿਤ, ਮਾਣਯੋਗ ਮੁੱਖ ਮੰਤਰੀ ਸਾਹਿਬ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਹਾਡੇ ਉੱਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਉਮੀਦਾਂ ਸੀ, ਪਰ ਤੁਸੀਂ ਰੰਗ ਬਦਲ ਗਏ ਹੋ ਤੇ ਆਹ ਫੈਕਟਰੀ ਨੂੰ ਬੰਦ ਕਰੋ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਸਤਿਕਾਰ ਸਹਿਤ ਬੇਨਤੀ ਕਰਦੇ ਹਾਂ, ਇਸ ਫੈਕਟਰੀ ਨੂੰ ਬੰਦ ਕਰੋ, ਇਸ ਤੇ ਤਾਲੇ ਲਾਓ ਤੇ ਇਹਨਾਂ ਦੇ ਉੱਤੇ ਪੁਲਿਸ ਚੜ੍ਹਾ ਕੇ ਇਹਨਾਂ ਨੂੰ ਜੇਲ੍ਹ 'ਚ ਮਾਰੋ ਤੇ ਸਾਨੂੰ ਇਹਨਾਂ ਤੋਂ ਜੁਰਮਾਨਾ ਚਾਹੀਦਾ। ਜਿਹੜੇ ਸਾਡੇ ਪਿੰਡਾਂ ਦੇ ਵਿੱਚ ਘਾਣ ਹੋਇਆ, ਸਾਡੇ ਪਿੰਡਾਂ ਦੇ ਵਿੱਚ ਬੰਦੇ ਮਰੇ ਨੇ, ਸਾਨੂੰ ਇਹਨਾਂ ਤੋਂ ਜੁਰਮਾਨਾ ਚਾਹੀਦਾ, ਉਹ ਭਰਪਾਈ ਚਾਹੀਦੀ ਆ। ਜਿਹੜੇ ਲੋਕ ਮਰੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ, ਮਦਦ ਦਿੱਤੀ ਜਾਵੇ। ਆ ਰਾਜਵੀਰ ਦੇ ਘਰੇ ਨਾ ਨਿੱਕੀਆਂ ਨਿੱਕੀਆਂ, ਇੱਕ ਜਵਾਕੜੀ ਆ, ਇੱਕ ਨਿੱਕੀ ਜਿਹੀ ਕੁੜੀ ਆ ਤੇ ਇੱਕ ਨਿੱਕਾ ਜਿਹਾ ਮੁੰਡਾ, ਤੇ ਉਹਦੇ ਘਰੇ ਰੋਟੀ ਦਾ ਕੋਈ ਸਾਧਨ ਨਹੀਂ ਹੈਗਾ। ਆ ਬੂਟਾ ਸਿੰਘ ਦੇ ਘਰੇ ਉਹਦੇ ਵੀ ਨਿੱਕੇ ਨਿੱਕੇ ਬੱਚੇ ਆ ਰਟੌਲਾਂ ਦੇ ਵਿੱਚ, ਤੇ ਅੱਜ ਜਸਕਰਨ ਸਿੰਘ ਇੱਕ ਬੱਚੇ 15 ਸਾਲਾਂ ਦਾ ਮਰਿਆ ਸੀ ਸਾਡੇ ਤਾਂ, ਉਹ ਵੀ ਕਿਹਦੇ ਨਾਲ? ਗੁਰਦਿਆਂ ਦੀ ਇਨਫੈਕਸ਼ਨ ਨਾਲ, ਗੁਰਦਿਆਂ ਦੇ ਨਾਲ ਗੁਰਦੇ ਡੈਮੇਜ ਹੋ ਗਏ। ਉਹ ਕਿਹਦੇ ਕਰਕੇ? ਉਹ ਪਾਣੀ ਕਰਕੇ, ਕਿਉਂਕਿ ਉਹਦਾ ਘਰ ਜਮਾਂ ਹੀ ਨੇੜੇ ਆ, ਜਮਾਂ ਹੀ ਨੇੜੇ ਆ। ਅਸੀਂ ਕੋਈ ਵੱਡੇ ਏਡੇ ਕੋਈ ਕ੍ਰਿਮੀਨਲ ਨਹੀਂ ਹੈਗੇਗੇ, ਅਸੀਂ ਪੰਜਾਬ ਦੇ ਵਸਿੰਦੇ ਆ, ਪੰਜਾਬ ਨਾਲ ਸਾਨੂੰ ਪਿਆਰ ਆ। ਅਸੀਂ ਕਿੱਥੋਂ ਚੱਲੇ ਆ? ਅਸੀਂ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨਾਂ ਤੋਂ, ਪਿੰਡ ਮਈਆਂ ਵਾਲਾ ਕਲਾਂ ਤੋਂ ਚੱਲੇ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਅਰਦਾਸ ਕਰਕੇ ਚੱਲੇ ਹੋਏ ਆ। ਤੇ ਜਦੋਂ ਸਿੰਘ ਅਰਦਾਸ ਸੋਧ ਦਿੰਦੇ ਨੇ, ਅੱਜ ਤੱਕ ਪਿੱਛੇ ਨਹੀਂ ਮੁੜੇ ਤੇ ਅਸੀਂ ਵੀ ਪਿੱਛੇ ਨਹੀਂ ਮੁੜਾਂਗੇ। ਇਸ ਫੈਕਟਰੀ ਦੀਆਂ ਜੜ੍ਹਾਂ ਪੱਟ ਕੇ ਰਵਾਂਗੇ ਤੇ ਪੰਜਾਬ ਦੇ ਨਾਲ ਹਮੇਸ਼ਾ ਖੜਾਂਗੇ। ਪੰਜਾਬ ਦੀ ਗੱਲ ਕਰਨ ਵਾਲੇ ਬੰਦੇ ਨਾਲ ਹਮੇਸ਼ਾ ਖੜਾਂਗੇ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਚਾਹੇ ਉਹ ਪੰਜਾਬ ਦਰਦੀ ਲੋਕ ਹੋਣ, ਕਿਉਂਕਿ ਉਹਨਾਂ ਨੇ ਸਾਡੀ ਹਮਾਇਤ ਕੀਤੀ ਆ, ਹਮੇਸ਼ਾ ਹੀ ਹਮਾਇਤ ਕੀਤੀ ਆ। ਤੁਸੀਂ ਸਭ ਤੋਂ ਪਹਿਲਾਂ ਮੈਨੂੰ ਡਿਟੇਨ ਕੀਤਾ, ਡਿਟੇਨ ਕਰਕੇ ਫੜ ਕੇ ਮੈਨੂੰ ਰੱਖਿਆ ਤੇ ਸਭ ਤੋਂ ਲਾਸਟ ਮੈਨੂੰ ਸ਼ਾਮ ਨੂੰ ਛੱਡਿਆ ਤੁਸੀਂ। ਐਡਾ ਮੇਰਾ ਕਿੰਨਾ ਕੁ ਜੁਰਮ ਸੀਗਾ? ਕੀ ਐਡਾ ਕੁ ਮੇਰਾ ਗੁਨਾਹ ਸੀਗਾ? ਕੋਈ ਸੋਚੋ, ਸੋਚੋ ਮਹਾਰਾਜ, ਆਪ ਜੀ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਇੰਨੇ ਵੀ ਖਫਾ ਨਾ ਹੋਵੋ ਪੰਜਾਬ ਤੋਂ ਕਿ ਲੋਕ ਤੁਹਾਡੇ ਤੋਂ ਖਫਾ ਹੋ ਜਾਣ। ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਪਾਣੀਆਂ ਦੀ ਗੱਲ ਕਰੋ। ਜਿਹੜੇ ਮੁੱਦੇ ਤੁਹਾਡੇ ਸੱਤਾ ਤੋਂ ਪਹਿਲਾਂ ਹੁੰਦੇ ਸੀ, ਉਹ ਮੁੱਦਿਆਂ ਦੇ ਉੱਤੇ ਪਹਿਰਾ ਦਿਓ ਤੇ ਉਵੇਂ ਹੀ ਉਹ ਜਿਹੜਾ ਬੁੱਢਾ ਨਾਲਾ, ਬੁੱਢੇ ਨਾਲੇ ਨੂੰ ਸਾਫ਼ ਕਰੋ ਤੇ ਉਹ ਇੰਡਸਟਰੀਆਂ ਜਿਹੜੀਆਂ ਇੰਨਾ ਗੰਦ ਪਾ ਰਹੀਆਂ, ਉਹਨਾਂ ਨੂੰ ਬੰਦ ਕਰੋ ਤੇ ਆਹ ਜੀਰਾ ਸ਼ਰਾਬ ਫੈਕਟਰੀ ਨੂੰ ਵੀ ਤੁਸੀਂ ਬੰਦ ਕਰੋ ਜੀ। ਧੰਨਵਾਦ ਜੀ ਵੀਰੋ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਧੰਨਵਾਦ ਸਾਰੇ ਹੀ ਲੋਕਾਂ ਦਾ, ਧੰਨਵਾਦ ਸਾਡੇ ਨਗਰ ਨਿਵਾਸੀਆਂ ਦਾ, ਨੌਜਵਾਨਾਂ ਦਾ, ਸਾਰੇ ਹੀ ਇਲਾਕੇ ਦਾ ਧੰਨਵਾਦ। ਖਾਸ ਤੌਰ ਤੇ ਧੰਨਵਾਦ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨੇ ਫੋਨ ਲਾ ਲਾ ਕੇ ਹਮਾਇਤ ਦਿੱਤੀ। ਤੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਬਹੁਤ ਜਣਿਆਂ ਦਾ ਫੋਨ ਆਇਆ ਵੀ ਜਦੋਂ ਵੀ ਜੇ ਤੈਨੂੰ ਨਹੀਂ ਛੱਡਦੇ ਸੀ ਤੇ ਅਸੀਂ ਸਾਰਿਆਂ ਨੇ ਐਕਸ਼ਨ ਕਰਨਾ ਸੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇਦਾਂ ਹੀ ਸਾਡੇ ਨਾਲ ਡਟੇ ਰਹੋ, ਸਾਥ ਦਿਓ ਵੀਰੋ। ਇਹ ਲੜਾਈ ਸਾਡੇ ਕੱਲਿਆਂ ਦੀ ਨਹੀਂ ਹੈਗੀਗੀ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਵਾਸਤੇ, ਇਹ ਪੰਜਾਬ ਦੀ ਲੜਾਈ ਆ, ਕਿਉਂਕਿ ਇਹਨਾਂ ਨੇ ਆਪਣੇ ਪੰਜ ਆਬਾਂ ਦਾ ਪੰਜਾਬ ਜਿਹੜਾ ਉਹਦਾ ਪਾਣੀ ਪਲੀਤ ਕੀਤਾ। ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੀਰੋ, ਇਹ ਧਰਨਾ ਤੁਹਾਡੇ ਕਰਕੇ ਆ, ਅੱਜ ਤੱਕ ਅਸੀਂ ਕਾਮਯਾਬੀ ਤੁਹਾਡੇ ਕਰਕੇ ਆ, ਸਾਡੀ ਕੋਈ ਪਾਵਰ ਨਹੀਂ ਸੀ। ਇਹ ਕਿਸਾਨ ਜਥੇਬੰਦੀਆਂ ਕਰਕੇ ਐਡਾ ਵੱਡਾ ਧਰਨਾ, ਪੰਜਾਬ ਦੇ ਲੋਕਾਂ ਕਰਕੇ ਧਰਨਾ, ਪੰਜਾਬ ਦੇ ਪੰਜਾਬ ਦਰਦੀ ਲੋਕਾਂ ਕਰਕੇ ਧਰਨਾ ਇਹ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਵੀ ਸਾਡਾ ਧਰਨਾ ਇਹ ਚੱਲ ਰਿਹਾ ਇਸ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ, ਤੇ ਉਵੇਂ ਹੀ ਸਾਡਾ ਸਾਥ ਦਿਓ ਜਿਵੇਂ ਪਹਿਲਾਂ ਸਾਥ ਦਿੱਤਾ ਸੀ।
ਤੇ 9 ਦਸੰਬਰ ਨੂੰ ਸਾਡੀ ਲਾਸਟ ਤਰੀਕ ਆ ਜਿਹੜੀ ਕਿ ਐਨਜੀਟੀ ਦੇ ਵਿੱਚ ਅਸੀਂ ਸਾਰੇ 9 ਦਸੰਬਰ ਨੂੰ ਜਾ ਰਹੇ ਹਾਂ। ਜੋ ਵੀ ਮਾਨਯੋਗ ਕੋਰਟ ਦਾ ਫੈਸਲਾ ਆਉਂਦਾ, ਤੁਹਾਡੇ ਸਨਮੁਖ ਰੱਖਾਂਗੇ। ਜੋ ਵੀ ਅਗਲੀ ਆਪਣੀ ਰਣਨੀਤੀ ਹੋਊਗੀ, ਉਹ ਐਨਜੀਟੀ ਦੀ ਤਰੀਕ ਤੋਂ ਬਾਅਦ ਜਿਹੜਾ ਵੀ ਫੈਸਲਾ ਹੋਊਗਾ, ਉਹ ਫੈਸਲੇ ਤੋਂ ਬਾਅਦ ਰਣਨੀਤੀ ਘੜੀ ਜਾਊਗੀ। ਸਾਰਿਆਂ ਨੂੰ ਅਸੀਂ ਦੱਸਾਂਗੇ ਵੀ ਕੀ ਹੋਇਆ ਕੋਰਟ ਦੇ ਵਿੱਚ। 8 ਤਰੀਕ ਨੂੰ ਅਸੀਂ ਜਾ ਰਹੇ ਹਾਂ, 9 ਤਰੀਕ ਨੂੰ ਤਰੀਕ ਆ। ਤੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।